ਤਿੰਨ ਮਹੀਨਿਆਂ ਬਾਅਦ ਫਿਰ ਦੁਬਾਰੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਚੁਣੇ ਗਏ ਹਨ ਸੁਖਬੀਰ ਸਿੰਘ ਬਾਦਲ। ਜਿੱਥੇ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਚੁਣਿਆ ਗਿਆ ਹੈ, ਉੱਥੇ ਹਲਕੇ ਸ਼ੁਤਰਾਣੇ ਅੰਦਰ ਵੀ ਅਕਾਲੀ ਦਲ ਦੀ ਇੱਕ ਲਹਿਰ ਵੱਡੀ ਉੱਭਰ ਕੇ ਸਾਹਮਣੇ ਆਈ ਹੈ, ਜਿਹੜੀ ਕਿ ਅੱਜ ਦਮਦਮਾ ਸਾਹਿਬ ਲਈ ਇੱਥੋਂ ਬੱਸਾਂ ਵਿੱਚ ਵੱਡੀ ਗਿਣਤੀ ਰਵਾਨਾ ਹੋ ਰਹੇ ਨੇ। ਅਸੀਂ ਗੱਲ ਕਰਦੇ ਹਾਂ ਇਹਨਾਂ ਨਾਲ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਅਤੇ ਆਗੂ ਇੱਥੇ ਪਹੁੰਚੇ ਹੋਏ ਨੇ। ਉਹਨਾਂ ਦੇ ਨਾਲ ਜਿਹੜੇ ਯੂਥ ਆਗੂ ਜਗਮੀਤ ਸਿੰਘ ਹਰਿਊ ਵੀ ਨਾਲ ਪਹੁੰਚੇ ਹੋਏ ਨੇ। ਗੱਲ ਕਰਦੇ ਹਾਂ ਇਹਨਾਂ ਨਾਲ ਕਿਸ ਤਰ੍ਹਾਂ ਦਾ ਅੱਜ ਜੋਸ਼ ਔਰ ਖਰੋਸ਼ ਇਹਨਾਂ ਵਿੱਚ ਦੇਖਣ ਨੂੰ ਮਿਲ ਰਿਹਾ।
ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਨੂੰ ਦੁਬਾਰੇ ਫਿਰ ਪ੍ਰਧਾਨਗੀ ਦੇ ਅਹੁਦੇ ਤੇ ਥਾਪਿਆ ਗਿਆ ਹੈ। ਜਿੱਥੇ ਉਹਨੂੰ ਥਾਪਿਆ ਗਿਆ, ਉੱਥੇ ਹਲਕੇ ਸ਼ੁਤਰਾਣੇ ਅੰਦਰ ਵੀ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਵਰਕਰਾਂ ਦੇ ਵਿੱਚ ਵੀ। ਜਿਹੜੇ ਅਕਾਲੀ ਦਲ ਦੇ ਆਗੂ ਔਰ ਜਿਹੜੇ ਪਹਿਲਾਂ ਇੱਕ ਵਾਰੀ ਨਿਰਾਸ਼ਾਜਨਕ ਹੋਏ ਪਏ ਸੀਗੇ, ਉਹ ਸਾਰੇ ਦੁਬਾਰੇ ਫਿਰ ਇੱਕ ਵਾਰੀ ਕਾਫੀ ਜ਼ਿਆਦਾ ਉਤਸ਼ਾਹ ਦੇ ਵਿੱਚ ਨੇ ਔਰ ਜੋਸ਼ ਖਰੋਸ਼ ਦੇ ਵਿੱਚ ਦੁਬਾਰੇ ਉੱਭਰ ਕੇ ਆਏ ਆ। ਅਸੀਂ ਅੱਜ ਜਿਹੜੇ ਕਿ ਇੱਥੇ ਦਮਦਮਾ ਸਾਹਿਬ ਨੂੰ ਜਾਣ ਵਾਲੀ ਇੱਕ ਵੱਡੀ ਇੱਥੋਂ ਕਾਫੀ ਗੱਡੀਆਂ ਬੱਸਾਂ ਭਰ ਕੇ ਜਾ ਰਹੇ ਆ, ਜਿਹੜੇ ਕਿ ਅਕਾਲੀ ਦਲ ਦੇ ਆਗੂ ਔਰ ਵਰਕਰ, ਯੂਥ ਵਿੱਚ ਵੀ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਇੱਥੋਂ ਰਵਾਨਾ ਹੋਣ ਲੱਗੇ ਨੇ। ਅਸੀਂ ਗੱਲ ਕਰਦੇ ਹਾਂ ਜਿਹੜੇ ਕਿ ਜਗਮੀਤ ਸਿੰਘ ਹਰੇਊ ਦੀ ਕਮਾਨ ਹੇਠ, ਕਿਉਂਕਿ ਯੂਥ ਆਗੂ ਹੈ ਇਸ ਹਲਕੇ ਦੇ ਵਿੱਚ ਕਾਫੀ ਜ਼ਿਆਦਾ ਉਹਨਾਂ ਦਾ ਵੀ ਇੱਕ ਬੋਲਬਾਲਾ ਹੈ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਅੱਜ ਜਿਹੜਾ ਤੁਹਾਡਾ ਕਿਸ ਤਰ੍ਹਾਂ ਦਾ ਅਕਾਲੀ ਦਲ ਦਾ ਇੱਥੋਂ ਅੱਜ ਵਫਦ ਜਾ ਰਿਹਾ ਹੈ ਦਮਦਮਾ ਸਾਹਿਬ, ਕਿਸ ਤਰ੍ਹਾਂ ਦਾ ਉੱਥੇ ਪ੍ਰੋਗਰਾਮ ਹੋਊਗਾ ਔਰ ਜਿਹੜਾ ਅੱਜ ਕਿਸ ਤਰ੍ਹਾਂ ਦਾ ਯੂਥ ਦੇ ਵਿੱਚ ਵੀ ਔਰ ਜਿਹੜੇ ਅਕਾਲੀ ਦਲ ਦੇ ਵਿੱਚ ਵੀ ਜੋਸ਼?
ਸਭ ਤੋਂ ਪਹਿਲਾਂ ਤਾਂ ਮੈਂ ਸਮੂਹ ਪੰਜਾਬੀਆਂ ਨੂੰ, ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਨੂੰ ਵਿਸਾਖੀ ਦੇ ਖਾਲਸਾ ਸਾਜਨਾ ਦਿਵਸ ਦੇ ਇਸ ਮੌਕੇ ਤੇ ਪਵਿੱਤਰ ਦਿਹਾੜੇ ਤੇ ਮੁਬਾਰਕਬਾਦ ਦੇਣਾ ਚਾਹੁੰਦਾ। ਕੱਲ੍ਹ ਡੈਲੀਗੇਟ ਇਜਲਾਸ ਸੀ ਸ਼੍ਰੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸਰਬਸੰਮਤੀ ਦੇ ਨਾਲ ਸਾਰੇ ਡੈਲੀਗੇਟ ਵੱਲੋਂ, ਜੋ ਸਾਰੇ ਪੰਜਾਬ ਤੋਂ ਚੁਣ ਕੇ ਆਏ ਨੇ ਭਰਤੀ ਤੋਂ ਬਾਅਦ, ਉਹਨਾਂ ਨੂੰ ਸਰਬਸੰਮਤੀ ਦੇ ਨਾਲ ਪ੍ਰਧਾਨ ਚੁਣਿਆ ਗਿਆ ਤੇ ਪੂਰਨ ਭਰੋਸਾ ਉਹਨਾਂ ਦੀ ਜੋ ਲੀਡਰਸ਼ਿਪ ਦੇ ਵਿੱਚ ਜਤਾਇਆ। ਤੇ ਉੱਥੇ ਕੱਲ੍ਹ ਬੜੇ ਅਹਿਮ ਉੱਨੀ ਮਤੇ ਜੋ ਪੰਜਾਬ ਦੇ ਲਈ ਬਹੁਤ ਜ਼ਰੂਰੀ ਨੇ ਉਹ ਪਾਏ ਗਏ ਨੇ, ਚਾਹੇ ਪੰਜਾਬ ਦੇ ਪਾਣੀਆਂ ਦੀ ਗੱਲ ਹੈ, ਸਾਡੇ ਸਿੱਖ ਬੰਦੀਆਂ ਦੀ ਗੱਲ ਹੈ ਤੇ ਕਿਸਾਨੀ ਮਸਲਿਆਂ ਦੇ ਹੱਲ ਬਾਰੇ, ਪੰਜਾਬੀ ਬੋਲਦੇ ਜੋ ਸਾਡੇ ਚੰਡੀਗੜ੍ਹ ਦੇ ਅਹਿਮ ਮਸਲੇ ਨੇ ਜੋ ਸਾਡੀ ਰਾਜਧਾਨੀ ਸਾਨੂੰ ਨਹੀਂ ਸੌਂਪੀ ਜਾ ਰਹੀ, ਬੜੇ ਉੱਨੀ ਅਹਿਮ ਮਤੇ ਪਾਏ ਗਏ ਨੇ ਜੋ ਕੱਲ੍ਹ ਉੱਥੋਂ ਪ੍ਰਣ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਸਮੂਹ ਲੀਡਰਸ਼ਿਪ ਤੁਰੀ ਹੈ। ਤੇ ਅੱਜ ਇਸ ਵਿਸਾਖੀ ਦੇ ਪਵਿੱਤਰ ਦਿਹਾੜੇ ਤੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਤਲਵੰਡੀ ਸਾਬੋ ਇੱਕ ਅਹਿਮ ਪ੍ਰੈਸ ਆਪਣੀ ਕਾਨਫਰੰਸ ਰੱਖੀ ਗਈ ਹੈ। ਪੰਜਾਬ ਦੇ ਵਿੱਚੋਂ, ਸਾਰੇ ਪੰਜਾਬ ਦੇ ਵਿੱਚੋਂ ਹਰ ਵਰਕਰ ਨੇ ਜੋ ਬੜੇ ਉਤਸ਼ਾਹ ਦੇ ਨਾਲ ਉੱਥੇ ਪਹੁੰਚ ਰਹੇ ਨੇ। ਸਾਡੇ ਹਲਕਾ ਸ਼ੁਤਰਾਣਾ ਤੋਂ ਵੀ ਪੰਜ ਬੱਸਾਂ, ਅਸੀਂ ਇੱਕ ਇੱਕ ਬੱਸ ਮੰਗੀ ਪਰ ਬੱਸਾਂ ਭਰ ਕੇ ਇਸ ਤਰੀਕੇ ਆਈਆਂ ਨੇ ਕਿ ਉਤਸ਼ਾਹ ਦੇਖਣ ਵਾਲਾ ਹੈ। ਜੋ ਕੱਲ੍ਹ ਦੁਬਾਰਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਚੁਣਿਆ ਗਿਆ, ਸਾਰੇ ਹੀ ਹਲਕਿਆਂ ਦੇ ਵਿੱਚ ਜੋ ਲੀਡਰ ਕਿਸੇ ਗੱਲੋਂ ਕੋਈ ਨਾਮੋਸ਼ ਬੈਠਿਆ ਸੀ, ਅੱਜ ਸਾਰੇ ਤਨਦੇਹੀ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਇਸ ਕਾਨਫਰੰਸ ਵਿੱਚ ਜਾ ਰਹੇ ਨੇ ਤੇ ਬੜਾ ਉਤਸ਼ਾਹ ਹੈ। ਸਭ ਨੂੰ ਲੱਗਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਮਿਹਨਤ ਕਰਕੇ ਆਪਣੀ ਸਰਕਾਰ ਬਣਾਵਾਂਗੇ।
ਕਿਵੇਂ ਲੱਗ ਰਿਹਾ ਤੁਹਾਨੂੰ ਜਿਵੇਂ ਅੱਜ ਦੇ ਮਾਹੌਲ ਦੇ ਵਿੱਚ ਇੱਕ ਵਾਰੀ ਦੁਬਾਰੇ ਫਿਰ ਅਕਾਲੀ ਦਲ ਦੁਬਾਰੇ ਉੱਭਰ ਕੇ ਆ ਰਿਹਾ ਹੈ ਔਰ ਇੱਕ ਵਾਰੀ ਮਾਯੂਸ ਹੋਇਆ ਅਕਾਲੀ ਦਲ ਦੁਬਾਰੇ ਸੁਖਬੀਰ ਬਾਦਲ ਦੇ ਪ੍ਰਧਾਨ ਬਣਨ ਤੋਂ ਬਾਅਦ, ਅੱਜ ਦੁਬਾਰੇ ਫਿਰ ਕਿਸ ਤਰ੍ਹਾਂ ਦੀ?
ਲਗਾਤਾਰ ਜੋ ਕੇਂਦਰ ਕੇਂਦਰ ਦੀਆਂ ਏਜੰਸੀਆਂ ਵੱਲੋਂ, ਕੇਂਦਰੀ ਪਾਰਟੀਆਂ ਵੱਲੋਂ ਰਲ ਕੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਸਾਜ਼ਿਸ਼ ਘੜੀ ਜਾ ਰਹੀ ਸੀ। ਪੰਜਾਬ ਦੀ ਖੇਤਰੀ ਪਾਰਟੀ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੂੰ ਪੰਜਾਬ ਦੀ ਤਰੱਕੀ ਦਾ ਮਸੀਹਾ ਵੀ ਕਿਹਾ ਜਾਂਦਾ, ਲਗਾਤਾਰ ਉਹਨਾਂ ਦੇ ਹਮਲੇ ਕਰਕੇ ਜੋ ਵਰਕਰ ਨੂੰ ਨਾਮੋਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਕੱਲ੍ਹ ਅਕਾਲ ਪੁਰਖ ਦੀ ਮਿਹਰ ਦੇ ਸਦਕਾ ਗੁਰੂ ਰਾਮਦਾਸ ਜੀ ਦੇ ਦਰਬਾਰ ਦੇ ਵਿੱਚ ਦੁਬਾਰਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਚੁਣਿਆ ਗਿਆ। ਕੱਲ੍ਹ ਜਦੋਂ ਪ੍ਰਧਾਨ ਚੁਣੇ ਗਏ, ਉਸ ਵਕਤ ਤੋਂ ਹੀ ਲੈ ਕੇ ਪੂਰੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ। ਅੱਜ ਤੁਸੀਂ ਉੱਥੇ ਕਾਨਫਰੰਸ ਦੇ ਵਿੱਚ ਵੇਖੋਗੇ ਕਿੱਡੇ ਭਾਰੀ ਉਤਸ਼ਾਹ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਮਨ ਬਣਾ ਕੇ ਉੱਥੇ ਆ ਰਿਹਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ, ਕਿਉਂਕਿ ਪਿਛਲੀਆਂ ਦੋਵਾਂ ਸਰਕਾਰਾਂ ਨੇ ਪੰਜਾਬ ਦੀ ਅਰਥ ਵਿਵਸਥਾ, ਇੱਥੋਂ ਦੀ ਕਾਨੂੰਨ ਵਿਵਸਥਾ ਦਾ ਮਾੜਾ ਹਾਲ ਕਰ ਦਿੱਤਾ, ਲੋਕ ਦੁਖੀ ਨੇ। ਬਸ ਲੋਕ ਇਸ ਟਾਈਮ, ਕਿਉਂਕਿ ਸਰਕਾਰ ਦਾ ਦੋ ਸਾਲ ਪਏ ਨੇ, ਮਨ ਦੇ ਵਿੱਚ ਧਾਰੀ ਬੈਠੇ ਨੇ, ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੁਬਾਰਾ ਬਣਾਉਣ।
ਇੱਕ ਮੈਂ ਸਵਾਲ ਤੁਹਾਨੂੰ ਇਹ ਵੀ ਕਹਿਣਾ ਚਾਹਾਂ ਪੁੱਛਣਾ ਚਾਹਾਂਗਾ, ਕਿਉਂਕਿ ਇੱਥੇ ਜਿਹੜਾ ਹਲਕੇ ਸ਼ੁਤਰਾਣੇ ਅੰਦਰ ਡੈਲੀਗੇਟ ਚਾਰ ਦੱਸ ਰਹੇ ਨੇ ਔਰ ਹੁਣੇ ਚਾ ਪੰਜ ਦੱਸ ਰਹੇ ਨੇ, ਚਾਰ ਹੋਣੇ ਚਾਹੀਦੇ ਸੀਗੇ, ਜਿੱਥੇ ਕਿ ਉਹਨਾਂ ਦੇ ਨਾਮ ਵੀ ਦੱਸਿਓ ਥੋੜ੍ਹਾ ਜਿਹਾ, ਉਹ ਕੀ ਮਾਜਰਾ ਕੀ ਹੈ?
ਵੇਖੋ, ਇਹਦੇ ਬਾਰੇ ਜੋ ਡੈਲੀਗੇਟ ਕੋਟਾ ਫਿਕਸ ਹੈ, ਹਰ ਹਲਕੇ ਦੇ ਵਿੱਚੋਂ ਚਾਰ ਡੈਲੀਗੇਟ ਬਣਨੇ ਨੇ, ਕਿਸੇ ਵੀ ਹਲਕੇ 'ਚ ਪਤਾ ਕਰ ਲਓ। ਇੱਥੋਂ ਵੀ ਚਾਰ ਡੈਲੀਗੇਟ ਜੋ ਮੈਂ ਲਿਸਟ ਦੇਖੀ ਹੈ, ਮੇਰੇ ਮੁਤਾਬਕ ਸਾਡੇ ਹਲਕਾ ਦੇ ਇੰਚਾਰਜ ਬਾਬੂ ਕਬੀਰਦਾਸ ਜੀ, ਸਰਦਾਰ ਗੁਰਬਚਨ ਸਿੰਘ ਮੌਲਵੀ ਵਾਲਾ ਜੀ, ਜੋਗਿੰਦਰ ਸਿੰਘ ਬਾਵਾ ਜੀ, ਮਹਿੰਦਰ ਸਿੰਘ ਲਾਲਵਾ ਜੀ, ਜਿਨ੍ਹਾਂ ਨੇ ਭਰਤੀ ਕੀਤੀ, ਉਹ ਉਹਨਾਂ ਦੇ ਜਿਵੇਂ ਦਾ ਮਾਨ ਸਨਮਾਨ ਬਣਦਾ ਸੀ ਇਹਨਾਂ ਨੂੰ ਡੈਲੀਗੇਟ ਬਣਾਇਆ। ਪਰ ਜੇ ਕੋਈ ਇਹੋ ਜਿਹੀ ਗਲਤ ਅਫਵਾਹ ਜਾਂ ਕੋਈ ਗਲਤ ਗੱਲ ਕਰਦਾ ਤਾਂ ਵੇਖੋ ਪਾਰਟੀ ਡਿਸਿਪਲਨ ਦੇ ਵਿੱਚ ਰਹਿਣਾ ਚਾਹੀਦਾ, ਪਾਰਟੀ ਡਿਸਿਪਲਨ ਨਹੀਂ ਭੰਗ ਕਰਨਾ ਚਾਹੀਦਾ, ਜਿਹਦੇ ਨਾਲ ਬਾਕੀ ਮਿਹਨਤ ਕਰਨ ਵਾਲੇ ਵਰਕਰਾਂ ਨੂੰ ਵੀ ਨਮੋਸ਼ੀ ਹੁੰਦੀ ਹੈ। ਸੋ ਜੋ ਮੇਰੇ ਮੁਤਾਬਕ ਫਿਕਸ ਕੋਟਾ ਚਾਰ ਡੈਲੀਗੇਟ ਦਾ ਸੀਗਾ, ਭਰਤੀ ਤੋਂ ਬਾਅਦ ਜਿੰਨੀ ਵੀ ਭਰਤੀ ਹੋਈ ਚੁਣੇ ਜਾਣੇ ਸੀ। ਹਲਕਾ ਸਮਾਣਾ ਤੋਂ ਦਸ ਡੈਲੀਗੇਟ ਹੈ, ਮੈਂ ਉੱਥੇ ਭਰਤੀ ਕੀਤੀ ਸੀ, ਉੱਥੇ ਵੀ ਚਾਰ ਡੈਲੀਗੇਟ ਬਣੇ ਨੇ, ਮਲਕੀਤ ਸਿੰਘ ਚੀਮਾ ਜੀ ਮੇਰੇ ਤੋਂ ਇਲਾਵਾ, ਅਮਰਜੀਤ ਸਿੰਘ ਪੰਜਰਸ ਜੀ, ਗੁਰਸੇਵਕ ਸਿੰਘ ਕੁਲਬੁਰਸ਼ਾ। ਹਰ ਹਲਕੇ 'ਚ ਜਿੱਥੇ ਵੀ ਗੱਲ ਕਰੀਏ ਚਾਰ ਡੈਲੀਗੇਟ ਬਣੇ ਨੇ। ਅਤੇ ਇਹ ਤਾਂ ਡਿਸੀ ਪਾਰਟੀ ਡਿਸਿਪਲਨ ਹੈ, ਜਿਵੇਂ ਵੀ ਕੋਈ ਔਰਗਨਾਈਜੇਸ਼ਨ ਹੁੰਦੀ ਹੈ ਵੱਡੀ, ਡਿਸਿਪਲਨ ਤੋਂ ਬਿਨਾਂ ਨਹੀਂ ਚੱਲ ਸਕਦੀ। ਪਰ ਜੇ ਕੋਈ ਇਹੋ ਜਿਹੀ ਗਲਤ ਅਫਵਾਹ ਜਾਂ ਕੋਈ ਗੱਲ ਫੈਲਾਉਂਦਾ ਤਾਂ ਮੈਂ ਉਹਦਾ ਸਖਤ ਸ਼ਬਦਾਂ ਦੇ ਵਿੱਚ ਖੰਡਨ ਕਰਦਾ, ਕਿਉਂਕਿ ਡਿਸਿਪਲਨ ਤੋਂ ਬਿਨਾਂ ਕੋਈ ਵੀ ਔਰਗਨਾਈਜੇਸ਼ਨ ਨਹੀਂ ਚੱਲ ਸਕਦੀ। ਅਤੇ ਔਰਗਨਾਈਜੇਸ਼ਨ ਦੇ ਵਿੱਚ ਮਿਹਨਤੀ ਵਰਕਰ ਨੇ ਜੋ ਉਹਨਾਂ ਦਾ ਵੀ ਨਮੋਸ਼ੀ ਪਾਈ ਜਾਂਦੀ ਹੈ ਜੇ ਕੋਈ ਇਹੋ ਜਿਹੀ ਗੱਲ ਹੁੰਦੀ ਹੈ।
ਜਿਵੇਂ ਕਿ ਦੱਸ ਰਹੇ ਸਨ ਕਿ ਜਗਮੀਤ ਸਿੰਘ ਹਰੇਊ, ਗੁਰਬਚਨ ਸਿੰਘ ਮੌਲਵੀ ਵਾਲਾ ਔਰ ਇੱਥੇ ਵੱਡੇ ਵੱਡੇ ਹੋਰ ਵੀ ਕਾਫੀ ਆਗੂ ਪਹੁੰਚੇ ਹੋਏ ਨੇ ਜਿਹੜੇ ਕਿ ਅਕਾਲੀ ਦਲ ਦੇ, ਉਹਨਾਂ ਵੱਲੋਂ ਵੀ ਇੱਕ ਵਫਦ। ਹਾਂਜੀ, ਕੀ ਕਹਿਣਾ?
ਮੈਂ ਇੱਕ ਤੁਹਾਡੇ ਨਾਲ ਹੋਰ ਸਾਂਝੀ ਕਰਨਾ ਚਾਹੁੰਦਾ ਖਬਰ, ਸਰਦਾਰ ਬਲਦੇਵ ਸਿੰਘ ਡਰੌਲੀ ਤੋਂ ਨੇ, ਜੋ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਸੀ। ਇਹ ਆਮ ਆਦਮੀ ਪਾਰਟੀ ਦੀਆਂ ਗਲਤ ਨੀਤੀਆਂ ਤੋਂ ਨਾਮੋਸ਼ ਹੋ ਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਿਸ਼ਵਾਸ ਜਤਾਉਂਦੇ ਹੋਏ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਰਹੇ ਨੇ। ਇਹਨਾਂ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਵਰਕਰ ਵੀ ਡਰੌਲੀ ਤੋਂ ਇਹਨਾਂ ਦੇ ਨਾਲ ਸ਼ਾਮਲ ਹੋਏ ਨੇ। ਅੱਜ ਅੱਜ ਅਸੀਂ ਸਾਰੇ ਸੀਨੀਅਰ ਲੀਡਰਸ਼ਿਪ ਦੇ ਇੱਥੇ ਮੌਜੂਦਗੀ ਦੇ ਵਿੱਚ ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਭਰਤੀ।
ਸ਼੍ਰੋਮਣੀ ਅਕਾਲੀ ਦਲ। ਜਿਵੇਂ ਕਿ ਦੱਸ ਰਹੇ ਸਨ ਕਿ ਜਿਹੜਾ ਅਕਾਲੀ ਦਲ ਸੀਗਾ ਉਹ ਹੋਰ ਮਜ਼ਬੂਤ ਹੁੰਦਾ ਜਾ ਰਿਹਾ, ਕਿ ਇੱਥੇ ਆਮ ਆਦਮੀ ਪਾਰਟੀ ਦੇ ਵਿੱਚ ਕਾਫੀ ਜ਼ਿਆਦਾ ਇੱਕ ਵਾਰੀ ਦੇਖਣ ਨੂੰ ਮਿਲ ਰਹੀ ਸੀ ਚਹਿਲ ਪਹਿਲ, ਔਰ ਉਹੀ ਵਰਕਰ ਹੁਣ ਜਿਹੜੇ ਕਿ ਅੱਜ ਇੱਧਰ ਟੁੱਟ ਕੇ ਸ਼੍ਰੋਮਣੀ ਅਕਾਲੀ ਦਲ ਵਾਲਾ ਆ ਰਹੇ ਆ। ਔਰ ਇੱਕ ਦੇਖਣ ਵਾਲੀ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਕਿ ਇੱਕ ਵਾਰੀ ਮਾਯੂਸ ਪਈ ਸਾਰੀ ਟੀਮ ਦੁਬਾਰੇ ਫਿਰ ਜੋਸ਼ ਹੋਸ਼ ਦੇ ਵਿੱਚ ਆਈ ਹੋਈ ਆ। ਅੱਜ ਜਿੱਦਾਂ ਦਮਦਮਾ ਸਾਹਿਬ ਨੂੰ ਜਾਣ ਵਾਸਤੇ ਇਹਨਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ ਔਰ ਵੱਡੀ ਤਾਦਾਦ ਦੇ ਵਿੱਚ ਇੱਥੋਂ ਵਰਕਰ ਅਤੇ ਅਹੁਦੇਦਾਰ ਪਹੁੰਚ ਰਹੇ ਨੇ। ਅਸੀਂ ਹੁਣ ਦੇਖਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਅਕਾਲੀ ਦਲ ਦੀ ਮਜ਼ਬੂਤੀ ਕਿਸ ਕਦਰ ਵਧੇਗੀ ਔਰ ਕਿਸ ਤਰ੍ਹਾਂ ਅਕਾਲੀ ਦਲ ਦੇ ਜਿਹੜੇ ਵਰਕਰਾਂ ਦੇ ਵਿੱਚ ਜੋਸ਼ ਭਰਿਆ ਜਾਵੇ।